ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Taj Collection ਤੇ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਬਹੁਤ ਸੋਹਣੀ ਕਲੈਕਸ਼ਨ ਐਂਟੀਕ ਗੋਲਡ ਦੇ ਵਿੱਚ। ਕੁਝ ਦਿਖਾਵਾਂਗੇ ਜੀ ਸਲੀਕ ਡਿਜ਼ਾਈਨ, ਕੁਝ ਹੈਵੀ ਰਹਿਣਗੇ ਜੀ। ਬੈਂਗਲਸ ਦੀ ਕਲੈਕਸ਼ਨ ਵੀ ਅੱਜ ਰਹੇਗੀ ਔਰ ਕੁਝ ਦਿਖਾਵਾਂਗੇ ਜੀ ਦੁਬਈ ਗੋਲਡ ਦੇ ਵਿੱਚ Rings ਦੀ ਕਲੈਕਸ਼ਨ। ਬੁਕਿੰਗ ਨੰਬਰ ਰਹੇਗਾ ਜੀ 7347566884। ਇਸ ਨੰਬਰ ਤੇ ਜੋ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਏਗਾ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾ ਸਕਦੇ ਹੋ। ਸ਼ੁਰੂ ਕਰਦੇ ਹਾਂ ਜੀ ਫਰਸਟ ਡਿਜ਼ਾਈਨ। ਫਰਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਮੈਂ ਵੇਅਰ ਵੀ ਕੀਤਾ ਹੋਇਆ ਜੀ। ਸਲੀਕ ਪੈਟਰਨ ਦੇ ਵਿੱਚ ਇਹ ਵਾਲਾ ਡਿਜ਼ਾਈਨ ਆਏਗਾ। ਕਲੋਜ਼ ਲੁੱਕ ਤੋਂ ਤੁਸੀਂ ਕੁਆਲਿਟੀ ਔਰ ਫਿਨਿਸ਼ਿੰਗ ਦੇਖ ਸਕਦੇ ਹੋ ਜੀ। ਬਿਲਕੁਲ ਰੀਅਲ ਲੁੱਕ ਦਾ ਪੀਸ ਲੱਗੇਗਾ ਜੀ ਵੇਅਰ ਕੀਤਾ ਹੋਇਆ। ਐਂਟੀਕ ਪਾਲਿਸ਼ ਦੇ ਵਿੱਚ ਇਹ ਵਾਲਾ ਡਿਜ਼ਾਈਨ ਆਏਗਾ। ਬਹੁਤ ਸੋਹਣਾ ਡਿਜ਼ਾਈਨ ਹੈ ਜੀ ਇਹ ਵਾਲਾ। ਇਹਦੇ ਨਾਲ ਰਹਿਣਗੇ ਜੀ ਸਟੱਡ, ਰਾਊਂਡ ਸ਼ੇਪ ਦੇ ਵਿੱਚ ਸਟੱਡ ਰਹਿਣਗੇ। ਸਟੱਡ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਕਲੋਜ਼ ਲੁੱਕ ਵੀ ਤੁਸੀਂ ਦੇਖ ਸਕਦੇ ਹੋ। ਪ੍ਰੋਪਰ ਫਿਨਿਸ਼ਿੰਗ ਦੇ ਨਾਲ ਕੰਮ ਕੀਤਾ ਗਿਆ ਜੀ। ਬਹੁਤ ਸੋਹਣਾ ਆਰਟੀਕਲ ਹੈ ਇਹ ਵਾਲਾ। ਪ੍ਰਾਈਸ ਰਹੇਗਾ ਜੀ ਓਨਲੀ 800। 800 ਦੇ ਵਿੱਚ ਬਹੁਤ ਸੋਹਣਾ ਪੀਸ ਹੈ ਜੀ ਇਹ ਵਾਲਾ। ਇਹ ਰਹੇਗਾ ਜੀ ਫਰਸਟ ਡਿਜ਼ਾਈਨ। ਐਂਟੀਕ ਗੋਲਡ ਦੇ ਵਿੱਚ ਨੈਕਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਇਹ ਵੀ ਸਲੀਕ ਪੈਟਰਨ ਦੇ ਵਿੱਚ ਆਏਗਾ ਜੀ। ਕਲੋਜ਼ ਕੈਮਰੇ ਤੋਂ ਤੁਸੀਂ ਡਿਜ਼ਾਈਨਿੰਗ ਔਰ ਕੁਆਲਿਟੀ ਚੈੱਕ ਕਰ ਸਕਦੇ ਹੋ ਜੀ। ਪ੍ਰੀਮੀਅਮ ਪਾਲਿਸ਼ ਰਹੇਗੀ ਜੀ, ਡਿਜ਼ਾਈਨਰ ਪੀਸ ਰਹਿਣਗੇ। ਕੋਈ ਵੀ ਏਜ ਮੈਟਰ ਨਹੀਂ ਕਰਦੀ, ਤੁਸੀਂ ਕਿਸੇ ਵੀ ਏਜ ਵਿੱਚੋਂ ਵੀਅਰ ਕਰ ਸਕਦੇ ਹੋ। ਬਿਲਕੁਲ ਰਾਇਲ ਲੁੱਕ ਦੇ ਪੀਸ ਨੇ ਜੀ ਇਹ ਵਾਲੇ। ਵੇਅਰਿੰਗ ਲੁੱਕ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਦੀ ਤੁਸੀਂ ਲੁੱਕ ਦੇਖ ਸਕਦੇ ਹੋ ਜੀ। ਬਹੁਤ ਹੀ ਸੋਹਣਾ ਪੀਸ ਹੈ ਔਰ ਇਹਦੇ ਨਾਲ ਰਹਿਣਗੇ ਜੀ ਸਟੱਡ। ਸਟੱਡ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਹੈ। ਐਂਟੀਕ ਪਾਲਿਸ਼ ਦੇ ਵਿੱਚ ਇਹ ਵਾਲਾ ਡਿਜ਼ਾਈਨ ਆਏਗਾ ਜੀ। ਡਿਜ਼ਾਈਨ ਬਹੁਤ ਹੀ ਸੋਹਣਾ ਆ ਔਰ ਇਹਦਾ ਵੀ ਪ੍ਰਾਈਸ ਰਹੇਗਾ ਜੀ ਓਨਲੀ 800। 800 ਦੇ ਵਿੱਚ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਹੈ। ਦੋਨੋਂ ਹੀ ਡਿਜ਼ਾਈਨ ਬਹੁਤ ਸੋਹਣੇ ਨੇ ਜੀ, ਤੁਸੀਂ ਕੋਈ ਵੀ ਲੈ ਸਕਦੇ ਹੋ। ਪ੍ਰਾਈਸ ਸੇਮ ਰਹੇਗਾ, ਕੁਆਲਿਟੀ ਵੀ ਸੇਮ ਰਹੇਗੀ ਜੀ। ਡਿਜ਼ਾਈਨਰ ਪੀਸ ਨੇ ਜੀ ਪ੍ਰੀਮੀਅਮ ਕੁਆਲਿਟੀ ਦੇ ਵਿੱਚ। ਨੈਕਸਟ ਦਿਖਾ ਰਹੀ ਹਾਂ ਜੀ ਕੁਝ ਦੁਬਈ ਗੋਲਡ ਦੇ ਵਿੱਚ Rings ਦੀ ਕਲੈਕਸ਼ਨ। ਫਰਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬ੍ਰੌਡ ਸਾਈਜ਼ ਦੇ ਵਿੱਚ Rings ਰਹਿਣਗੀਆਂ, ਇਹਨਾਂ ਨੂੰ ਜੋਧਾ ਰਿੰਗ ਵੀ ਬੋਲਦੇ ਨੇ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਬਿਲਕੁਲ ਰੀਅਲ ਲੁੱਕ ਦਾ ਪੀਸ ਲੱਗੇਗਾ। ਪ੍ਰੀਮੀਅਮ ਕੁਆਲਿਟੀ ਔਰ ਡਿਜ਼ਾਈਨਰ ਪੀਸ ਹੈ। ਪਾਲਿਸ਼ ਔਰ ਡਿਜ਼ਾਈਨਿੰਗ ਤੁਸੀਂ ਕਲੋਜ਼ ਕੈਮਰੇ ਤੋਂ ਦੇਖ ਸਕਦੇ ਹੋ ਔਰ ਸਾਈਜ਼ ਦਾ ਕੋਈ ਇਸ਼ੂ ਨਹੀਂ ਹੈ ਜੀ, ਐਡਜਸਟੇਬਲ ਰਹਿਣਗੀਆਂ, ਤੁਸੀਂ ਆਪਣੇ ਸਾਈਜ਼ ਦੇ ਅਕੋਰਡਿੰਗ ਐਡਜਸਟ ਕਰ ਸਕਦੇ ਹੋ। ਫਰਸਟ ਡਿਜ਼ਾਈਨ ਰਹੇਗਾ ਜੀ ਇਹ ਵਾਲਾ। ਬਹੁਤ ਸੋਹਣੇ ਡਿਜ਼ਾਈਨ ਆਏ ਨੇ ਜੀ ਇਹਦੇ ਵਿੱਚ। ਫਰਸਟ ਡਿਜ਼ਾਈਨ ਰਹੇਗਾ ਇਹ ਵਾਲਾ। ਨੈਕਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ। ਪ੍ਰਾਈਸ ਰਹੇਗਾ ਜੀ ਓਨਲੀ 300। ਕੋਈ ਵੀ ਡਿਜ਼ਾਈਨ ਤੁਸੀਂ ਲੈ ਸਕਦੇ ਹੋ ਜੀ। ਫਰਸਟ ਡਿਜ਼ਾਈਨ ਸੀ ਇਹ ਵਾਲਾ, ਸੈਕਿੰਡ ਰਹੇਗਾ ਜੀ ਇਹ ਵਾਲਾ। ਇਹਦੇ 'ਚ ਤੁਹਾਨੂੰ ਹੋਰ ਵੀ ਡਿਜ਼ਾਈਨਸ ਮਿਲ ਜਾਣਗੇ ਜੀ। ਸਾਰੇ ਹੀ ਡਿਜ਼ਾਈਨ ਬਹੁਤ ਸੋਹਣੇ ਨੇ। ਥਰਡ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਆ। ਸਾਰੇ ਹੀ ਡਿਜ਼ਾਈਨਰ ਪੀਸ ਨੇ ਜੀ, ਬਹੁਤ ਸੋਹਣੀ ਕੁਆਲਿਟੀ ਦੇ ਵਿੱਚ Rings ਰੈਡੀ ਹੋ ਕੇ ਆਈਆਂ ਨੇ। ਇਹ ਰਹੇਗਾ ਜੀ ਥਰਡ ਡਿਜ਼ਾਈਨ। ਨੈਕਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਹੈ। ਸਾਰੇ ਹੀ ਡਿਜ਼ਾਈਨ ਇੱਕ ਤੋਂ ਇੱਕ ਵੱਧ ਸੋਹਣੇ ਨੇ ਜੀ। ਇਹ ਵਾਲੀ ਸ਼ੇਪ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਹੈ। ਪ੍ਰਾਈਸ ਰਹੇਗਾ ਜੀ ਓਨਲੀ 300। ਕੋਈ ਵੀ ਡਿਜ਼ਾਈਨ ਤੁਸੀਂ ਲੈ ਸਕਦੇ ਹੋ ਜੀ, ਡਿਜ਼ਾਈਨਰ ਪੀਸ ਹੈ। ਕੁਆਲਿਟੀ ਬਹੁਤ ਸੋਹਣੀ ਹੈ ਜੀ ਇਹਦੀ, ਪਾਲਿਸ਼ ਵੀ ਤੁਸੀਂ ਦੇਖ ਸਕਦੇ ਹੋ। ਪ੍ਰਾਈਸ ਰਹੇਗਾ ਜੀ ਓਨਲੀ 300। ਤੁਸੀਂ ਕੋਈ ਵੀ ਡਿਜ਼ਾਈਨ ਲੈ ਸਕਦੇ ਹੋ ਜੀ 300। ਨੈਕਸਟ ਦਿਖਾ ਰਹੀ ਹਾਂ ਜੀ ਬੈਂਗਲਸ ਦੀ ਕਲੈਕਸ਼ਨ। ਪ੍ਰੀਮੀਅਮ ਕੁਆਲਿਟੀ ਦੇ ਵਿੱਚ ਬੈਂਗਲਸ ਰੈਡੀ ਹੋ ਕੇ ਆਈਆਂ ਨੇ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ, ਪਾਲਿਸ਼ ਬਹੁਤ ਸੋਹਣੀ ਹੈ।
ਗੋਲਡ ਲੁੱਕ ਦੇ ਵਿੱਚ ਇਹ ਵਾਲੀਆਂ ਬੈਂਗਲਸ ਰਹਿਣਗੀਆਂ ਜੀ। ਪ੍ਰੀਮੀਅਮ ਕੁਆਲਿਟੀ ਦੇ ਵਿੱਚ ਡਿਜ਼ਾਈਨਰ ਪੀਸ ਹੈ ਜੀ। ਫਰਸਟ ਡਿਜ਼ਾਈਨ ਰਹੇਗਾ ਇਹ ਵਾਲਾ। ਸਾਈਜ਼ਸ ਤੁਹਾਨੂੰ ਮਿਲ ਜਾਣਗੇ ਜੀ 24, 26 ਔਰ 28, ਤਿੰਨ ਸਾਈਜ਼ ਅਵੇਲੇਬਲ ਨੇ ਜੀ ਇਸ ਡਿਜ਼ਾਈਨ ਦੇ ਵਿੱਚ। ਫਰਸਟ ਡਿਜ਼ਾਈਨ ਰਹੇਗਾ ਇਹ ਵਾਲਾ। ਸੈਕਿੰਡ ਡਿਜ਼ਾਈਨ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ ਜੀ ਇਹ ਵਾਲਾ। ਦੋਨੋਂ ਹੀ ਡਿਜ਼ਾਈਨ ਇੱਕ ਤੋਂ ਇੱਕ ਵੱਧ ਸੋਹਣੇ ਨੇ ਜੀ। ਪ੍ਰਾਈਸ ਰਹੇਗਾ ਓਨਲੀ 700। 700 ਦੇ ਵਿੱਚ ਤੁਸੀਂ ਪੇਅਰ ਲੈ ਸਕਦੇ ਹੋ। ਵੇਅਰਿੰਗ ਲੁੱਕ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਹੈ। ਪ੍ਰੀਮੀਅਮ ਕੁਆਲਿਟੀ ਦੇ ਵਿੱਚ ਬੈਂਗਲਸ ਰਹਿਣਗੀਆਂ ਜੀ। ਪ੍ਰਾਈਸ ਰਹੇਗਾ ਓਨਲੀ 700। ਬੈਂਗਲਸ ਦੇ ਵਿੱਚ ਨੈਕਸਟ ਡਿਜ਼ਾਈਨ ਦਿਖਾ ਰਹੀ ਹਾਂ ਜੀ। ਕੁੰਦਨ ਦੇ ਵਿੱਚ ਬੈਂਗਲਸ ਰਹਿਣਗੀਆਂ। ਕਲੋਜ਼ ਲੁੱਕ ਤੋਂ ਤੁਸੀਂ ਦੇਖ ਸਕਦੇ ਹੋ, ਕੰਮ ਬਹੁਤ ਸੋਹਣਾ ਹੋਇਆ ਜੀ ਬੈਂਗਲਸ ਦੇ ਉੱਪਰ। ਬਹੁਤ ਸੋਹਣਾ ਡਿਜ਼ਾਈਨ ਹੈ ਜੀ ਇਹ ਵਾਲਾ। ਇਹਦੇ ਸਾਨੂੰ ਦੋ ਡਿਜ਼ਾਈਨ ਮਿਲ ਜਾਣਗੇ ਜੀ। ਫਰਸਟ ਡਿਜ਼ਾਈਨ ਹੈ ਇਹ ਵਾਲਾ, ਰੂਬੀ ਔਰ ਗ੍ਰੀਨ ਕਲਰ ਦੇ ਕੰਬੀਨੇਸ਼ਨ ਦੇ ਨਾਲ ਇਹ ਵਾਲੀਆਂ ਬੈਂਗਲਸ ਰਹਿਣਗੀਆਂ ਜੀ। ਪ੍ਰੀਮੀਅਮ ਕੁਆਲਿਟੀ ਦੇ ਵਿੱਚ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਹੈ। ਫਰਸਟ ਡਿਜ਼ਾਈਨ ਹੈ ਜੀ ਇਹ ਵਾਲਾ ਔਰ ਸੈਕਿੰਡ ਰਹੇਗਾ ਜੀ ਇਹ ਵਾਲਾ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ। ਪ੍ਰਾਈਸ ਉਹਨਾਂ ਦਾ ਸੇਮ ਰਹੇਗਾ ਜੀ, ਕੁਆਲਿਟੀ ਵੀ ਸੇਮ ਰਹੇਗੀ। ਪ੍ਰਾਈਸ ਰਹੇਗਾ ਜੀ ਓਨਲੀ 450। 450 ਦੇ ਵਿੱਚ ਪੇਅਰ ਮਿਲੇਗਾ ਜੀ। ਦੋਨੋਂ ਹੀ ਡਿਜ਼ਾਈਨ ਬਹੁਤ ਸੋਹਣੇ ਨੇ। ਸਾਈਜ਼ਸ ਤੁਹਾਨੂੰ ਮਿਲ ਜਾਣਗੇ ਜੀ 22, 24, 26, 28, 210। 22 ਤੋਂ ਲੈ ਕੇ 210 ਤੱਕ ਸਾਈਜ਼ਸ ਅਵੇਲੇਬਲ ਨੇ ਜੀ ਇਸ ਡਿਜ਼ਾਈਨ ਦੇ ਵਿੱਚ। ਪ੍ਰਾਈਸ ਰਹੇਗਾ ਓਨਲੀ 450। ਇਹਦੇ ਚ ਨੈਕਸਟ ਡਿਜ਼ਾਈਨ ਤੁਹਾਨੂੰ ਦਿਖਾ ਰਹੀ ਹਾਂ ਜੀ। 4 ਬੈਂਗਲ ਸੈੱਟ ਰਹੇਗਾ ਜੀ ਇਹ ਵਾਲਾ। 4 ਬੈਂਗਲਸ ਮਿਲਣਗੀਆਂ ਜੀ 450 ਦੇ ਵਿੱਚ। ਇਹਦਾ ਵੀ ਡਿਜ਼ਾਈਨਿੰਗ ਔਰ ਕੁਆਲਿਟੀ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਹੈ। ਸਾਰੇ ਹੀ ਡਿਜ਼ਾਈਨ ਇੱਕ ਤੋਂ ਇੱਕ ਵੱਧ ਸੋਹਣੇ ਨੇ ਜੀ, ਤੁਸੀਂ ਕੋਈ ਵੀ ਲੈ ਸਕਦੇ ਹੋ। ਪ੍ਰਾਈਸ ਰਹੇਗਾ ਜੀ ਓਨਲੀ 450। ਐਂਟੀਕ ਗੋਲਡ ਦੇ ਵਿੱਚ ਨੈਕਸਟ ਦਿਖਾ ਰਹੀ ਹਾਂ ਜੀ ਕੁਝ ਹੈਵੀ ਡਿਜ਼ਾਈਨ। ਦੇਖਣ ਨੂੰ ਪੀਸ ਹੈਵੀ ਲੱਗ ਰਿਹਾ, ਬਟ ਬਿਲਕੁਲ ਲਾਈਟ ਵੇਟ ਰਹੇਗਾ ਜੀ। ਇਹ ਵਾਲਾ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਹੈ। ਕੰਮ ਬਹੁਤ ਸੋਹਣਾ ਹੋਇਆ ਨੈਕਲੇਸ ਦੇ ਉੱਪਰ। ਬਿਲਕੁਲ ਰੀਅਲ ਲੁੱਕ ਦਾ ਪੀਸ ਹੈ ਜੀ। ਨੈਕਸਟ ਟੂ ਗੋਲਡ ਆਰਟੀਕਲ ਹੈ ਇਹ ਵਾਲਾ। ਕੁਆਲਿਟੀ ਬਹੁਤ ਸੋਹਣੀ ਹੈ ਜੀ, ਪਾਲਿਸ਼ ਬਹੁਤ ਸੋਹਣੀ ਹੈ, ਲੁੱਕ ਵੀ ਤੁਸੀਂ ਦੇਖ ਸਕਦੇ ਹੋ ਪੀਸ ਦੀ ਬਹੁਤ ਸੋਹਣੀ ਹੈ। ਇਹਦੇ ਨਾਲ ਰਹਿਣਗੇ ਜੀ ਏਅਰਿੰਗਸ ਔਰ ਨਾਲ ਆਏਗਾ, ਇਹ ਰਹੇਗੀ ਜੀ ਵੇਅਰਿੰਗ ਲੁੱਕ ਪੀਸ ਦੀ। ਪੀਸ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਹੈ ਔਰ ਨਾਲ ਰਹਿਣਗੇ ਜੀ ਏਅਰਿੰਗਸ। ਮੀਡੀਅਮ ਸਾਈਜ਼ ਵਿੱਚ ਏਅਰਿੰਗਸ ਰਹਿਣਗੇ। ਏਅਰਿੰਗਸ ਦਾ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਆ। ਕਲੋਜ਼ ਲੁੱਕ ਤੋਂ ਤੁਸੀਂ ਦੇਖ ਸਕਦੇ ਹੋ, ਕੁਆਲਿਟੀ ਪਾਲਿਸ਼ ਬਹੁਤ ਸੋਹਣੀ ਹੈ ਜੀ। ਔਰ ਨਾਲ ਰਹੇਗਾ ਜੀ ਟਿੱਕਾ। ਟਿੱਕੇ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਹੈ। ਪ੍ਰਾਈਸ ਰਹੇਗਾ ਜੀ ਓਨਲੀ 1250। 1250 ਦੇ ਵਿੱਚ ਬਹੁਤ ਸੋਹਣਾ ਆਰਟੀਕਲ ਹੈ ਜੀ ਇਹ ਵਾਲਾ। ਨੈਕਲੇਸ ਰਹੇਗਾ, ਏਅਰਿੰਗਸ ਰਹਿਣਗੇ ਔਰ ਟਿੱਕਾ ਰਹੇਗਾ ਜੀ। ਪ੍ਰਾਈਸ ਰਹੇਗਾ ਓਨਲੀ 1250। ਇਹ ਸੀ ਜੀ ਅੱਜ ਦੀ ਕਲੈਕਸ਼ਨ। ਉਮੀਦ ਕਰਦੀ ਹਾਂ ਤੁਹਾਨੂੰ ਡਿਜ਼ਾਈਨਸ ਪਸੰਦ ਆਏ ਹੋਣਗੇ ਜੀ। ਬੁਕਿੰਗ ਨੰਬਰ ਰਹੇਗਾ 7347566884। ਇਸ ਨੰਬਰ ਤੇ ਜੋ ਵੀ ਤੁਹਾਨੂੰ ਡਿਜ਼ਾਈਨ ਪਸੰਦ ਹੈ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।